ਸੰਗਤ ਜੀ, ਲੰਗਰ ਛਕਣ ਤੋਂ ਪਹਿਲੇ ਅਰਦਾਸ ਕਰਨੀ ਹੈ। ਕਾਮ ਕ੍ਰੋਧ ਅਰਿ ਲੋਭ ਮੋਹ ਬਿਨਸ ਜਾਏ ਅਹਮੇਵ। ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਨਾਨਕ ਭੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ। ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਲੰਗਰ ਛਕਣ ਤੋਂ ਬਾਅਦ ਅਰਦਾਸ ਕਰਨੀ ਹੈ ਸੰਗਤ ਜੀ। ਸ਼ਲੋਕ ਮਹੱਲਾ ਪੰਜਵਾਂ। ਜਾਚਕ ਮੰਗੈ ਦਾਨ ਦੇ, ਪਿਆਰਿਆ ਦੇਵਨਹਾਰ ਦਾਤਾਰ। ਮੈਂ ਨਿਤ ਚਿਤਾਰਿਆ, ਨਿਖੁੱਟ ਨਾ ਜਾਈ ਮੂਲ ਅਤੁੱਲ ਭੰਡਾਰਿਆ। ਨਾਨਕ ਸ਼ਬਦ ਅਪਾਰ, ਤਿਨ ਸਭ ਕਿਛ ਸਾਰਿਆ। ਦਾਣਾ ਪਾਣੀ ਗੁਰੂ ਕਾ ਟਹਿਲ ਸੇਉ ਆਪਣੇ ਸੇਵਕਾਂ ਪਰਵਾਰ ਦੀ। ਜਿਸ ਭੰਡਾਰੇ ਪ੍ਰਸਾਦ ਪਾਏ, ਸੋ ਭੰਡਾਰੇ ਭਰਪੂਰ ਕਰਣੇ, ਕਾਲ ਕੰਟਕ ਦੂਰ ਕਰਣੇ, ਬਿਘਨਾਂ ਦਾ ਨਾਸ ਕਰਨਾ, ਹਰ ਮੈਦਾਨ ਚੜ੍ਹਦੀ ਕਲਾ ਕਰਨੀ। ਗੁਰਸਿੱਖਾਂ ਵਾਲਾ ਉੱਚਾ ਸੁੱਚਾ ਜੀਵਨ ਨਾਮ ਬਾਣੀ ਦਾ ਆਸਰਾ, ਚਰਨਾਂ ਕਮਲਾਂ ਦੀ ਪ੍ਰੀਤ ਸਦੀਵ ਕਾਲ ਬਣਾਈ ਰੱਖਣੀ। ਇਸੇ ਤਰ੍ਹਾਂ ਰਸਤਾਂ ਬਸਤਾਂ ਘੱਲਦੇ ਰਹਿਣਾ, ਲੋਹ ਲੰਗਰ ਤਪਦੇ ਰਹਿਣ, ਸਿੰਘ ਆਪ ਜੀ ਦੇ ਛਕਦੇ ਰਹਿਣ, ਛਕਦਿਆਂ ਨੂੰ ਛਕਾਉਂਦਿਆਂ ਨੂੰ ਪਵਿੱਤਰ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।